ਪਾ ਗਈ ਪਾਈ। ਹੱਪ ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ ਵੀ। ਟਾਈਮ ਹੈ ਗੱਡੀ ਦਾ ਇੱਕੀ ਸੈਕਿੰਡ ਪਚੱਤਰ ਪੁਆਇੰਟ ਬਈ। ਮਾਰੋ ਗੱਡੀ ਦੇ ਤਾੜੀਆਂ ਵੀ। ਇੱਕੀ ਸੈਕਿੰਡ ਪਚੱਤਰ ਪੁਆਇੰਟ ਦਾ ਸਮਾਂ ਕਰਕੇ ਜੀ। ਉਰਲਾ ਮੇਰਾ ਸਰਦਾਰ ਕੁਲਵਿੰਦਰ ਸਿੰਘ ਹੋਰਾਂ ਦਾ ਭੱਜਿਆ ਪਿੰਡ ਬਜਾਲੀਆਂ ਤੋਂ, ਪਰਲਾ ਭਿੰਦਰ ਸਿੰਘ ਪਿੰਡ ਰਾਏਕੋਟ, ਪਰਲਾ ਬੜਾ ਰਾਏਕੋਟ ਜਿਹਾ ਭੱਜ ਗਿਆ ਸਾਡੇ ਵੱਲ। ਕਾਲਾ ਸਿੰਘ ਬਜਾਲੀਆਂ, ਇੱਕੀ ਸੈਕਿੰਡ ਪਚੱਤਰ ਪੁਆਇੰਟ। ਇਹ ਸ਼ੀਸ਼ਾ ਭੱਜ ਗਿਆ ਜੀ। ਹਾਂ, ਮਲਕਪੁਰ ਦੇ ਖੇਡ ਮੇਲੇ 'ਚ ਐਲਈਡੀ ਦਾ ਜੇਤੂ ਬੜਾ ਜੀ, ਇੱਕੀ ਸੈਕਿੰਡ ਪਚੱਤਰ ਪੁਆਇੰਟ। ਅਗਲੀ ਗੱਡੀ ਤਿਆਰ ਹੈ ਜੀ।